ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨਾਂ ਦੀ ਕੇਂਦਰ ਦੇ ਮੰਤਰੀਆਂ ਤੇ ਪੰਜਾਬ ਸਰਕਾਰ ਦੇ ਮੰਤਰੀਆਂ ਨਾਲ ਮੀਟਿੰਗ ਖਤਮ ਹੋ ਚੁੱਕੀ। ਅੱਜ ਦੀ ਮੀਟਿੰਗ ਦੇ ਉੱਤੇ ਸਭ ਦੀਆਂ ਨਜ਼ਰਾਂ ਸੀ। ਮੀਟਿੰਗ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਵੀ ਮੌਜੂਦ ਸੀ, ਸਰਵਣ ਸਿੰਘ ਪੰਧੇਰ ਅਤੇ ਹੋਰ ਕੁੱਲ ਮਿਲਾ ਕੇ 28 ਕਿਸਾਨ, 14 ਖਨੌਰੀ ਬਾਰਡਰ ਤੋਂ, 14 ਸ਼ੰਭੂ ਬਾਰਡਰ ਤੋਂ ਕਿਸਾਨ ਮੌਜੂਦ ਸੀ। ਦੂਜੇ ਪਾਸੇ ਪੰਜਾਬ ਸਰਕਾਰ ਦੇ ਦੋ ਮੰਤਰੀ ਮੌਜੂਦ ਸੀ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਤੇ ਨਾਲ ਹੀ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਵੀ ਮੌਜੂਦ ਸੀ। ਤਾਂ ਕੇਂਦਰੀ ਮੰਤਰੀ ਪ੍ਰਹਲਾਦ ਜੋਸ਼ੀ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਸੀ। ਮੀਟਿੰਗ ਤੋਂ ਬਾਅਦ ਵੱਡੀ ਤੇ ਖੁਸ਼ੀ ਦੀ ਖਬਰ ਸੁਣਾਈ ਆ। ਕੀ ਕੁਝ ਕਹਿ ਰਹੇ ਨੇ ਕੇਂਦਰ ਦੇ ਮੰਤਰੀ ਜਿਨ੍ਹਾਂ ਦੇ ਨਾਲ ਅੱਜ ਮੀਟਿੰਗ ਹੋਈ ਆ, ਤੁਹਾਨੂੰ ਉਹਨਾਂ ਦੀ ਵੀ ਜ਼ੁਬਾਨੀ ਸੁਣਾਉਂਦੇ ਆ ਤੇ ਮੀਟਿੰਗ ਖਤਮ ਹੋਣ ਤੋਂ ਬਾਅਦ ਕਿਸਾਨ ਆਗੂਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕਿਉਂ ਚਿਹਰੇ ਖਿੜੇ ਨੇ, ਆਖਰ ਮੀਟਿੰਗ ਦੇ ਵਿੱਚ ਨਿਕਲਿਆ ਕੀ ਆ, ਤੁਹਾਨੂੰ ਕਿਸਾਨਾਂ ਦੀ ਜ਼ੁਬਾਨੀ ਵੀ ਸੁਣਾਉਂਦੇ ਆ।
आज संयुक्त किसान मोर्चा, नॉन पॉलिटिकल और किसान मजदूर मोर्चा के किसानों के साथ हमारे आज मीटिंग हुआ, बातचीत हुआ। बातचीत और चर्चा बहुत सौहार्दपूर्ण और स्नेहमय वातावरण में चला और किसानों के सभी पहलुओं पर अपनी बात रखी, दलहन और तिलहन के प्रति रुचि भी दिखाई। किसानों के मुद्दे के बारे में विचार विनिमय होने के बाद हमने भारत सरकार के उनका जो कुछ भी मुद्दा है, डिमांड है, हमने पूरा शांति से 2.5 घंटे से ज़्यादा सुना।
हम आपका धन्यवाद करते हैं, लेकिन हमारा अनशन एमएसपी गारंटी कानून बनने तक जारी रहेगा। केंद्र सरकार के मंत्रियों ने कहा कि भारत सरकार बड़ी चिंतित है, एक एक किसान की जिंदगी बड़ी अमूल्य है, इसलिए आप अनशन समाप्त कर दीजिए। लेकिन दोनों फोरमों के नेताओं ने विनम्रतापूर्वक ये बात कही कि अनशन तब समाप्त होगा जब एमएसपी गारंटी कानून बनेगा। आंदोलन करने का, सड़कों पे बैठने का या अनशन करने का हमारा कोई शौक नहीं है, हमारी मजबूरी है। उसके बाद बैठक सौहार्दपूर्ण माहौल में चली। दोनों तरफ से तथ्यों सहित तर्क वितर्क रखे गए और आगे ये तय किया गया कि इसी बातचीत के सिलसिले को आगे बढ़ाते हुए 22 फरवरी को अगली बैठक होगी, जिसमें केंद्रीय कृषि मंत्री जी शिवराज सिंह चौहान जी और आज जो फूड मिनिस्ट्री के जो मंत्री आए थे प्रहलाद जोशी जी भी स्वयं मौजूद रहेंगे। मैं निवेदन करता हूं आदरणीय सरवण सिंह पंधेर जी से, वो भी अपनी विस्तार से पूरी बात रखें। सरवण सिंह पंधेर जी।
ਸਾਰੇ ਪੱਤਰਕਾਰ ਭਾਈਚਾਰੇ ਦਾ ਧੰਨਵਾਦ, ਇੰਨਾ ਸਮਾਂ ਇੱਥੇ ਕੱਢਿਆ ਹੈਗਾ ਵਾ। ਜਿਹੜੀ ਗੱਲ ਭਾਰਤ ਸਰਕਾਰ ਨਾਲ ਉਹਨਾਂ ਦੇ ਕੇਂਦਰੀ ਮੰਤਰੀ, ਤੁਸੀਂ ਜਾਣਦੇ ਹੋ ਪ੍ਰਹਲਾਦ ਜੋਸ਼ੀ ਜੀ, ਪੰਜਾਬ ਦੇ ਦੋ ਮੰਤਰੀ ਤੇ ਹੋਰ ਵੱਡੇ ਅਧਿਕਾਰੀ ਆਏ ਸੀਗੇ। ਜਿਹੜਾ ਕੇਂਦਰ ਸਰਕਾਰ ਨੇ ਆਪਣਾ ਪੱਖ ਰੱਖਿਆ ਸੀਗਾ ਵੀ ਅਸੀਂ ਬਹੁਤ ਸਾਰੀਆਂ ਸਕੀਮਾਂ ਕਿਸਾਨਾਂ ਲਈ ਲਿਆਏ ਹੈਗੇ ਆ ਔਰ ਉਹਨਾਂ ਦੇ ਆਪਣੇ ਕਹਿਣ ਮੁਤਾਬਕ ਅਸੀਂ ਜਿਹੜਾ ਵਾ ਦਾਲਾਂ ਤੇ ਤੇਲਾਂ ਤੇ ਭਾਰਤ ਨੂੰ ਆਤਮ ਨਿਰਭਰ ਕਰਨਾ ਚਾਹੁੰਦੇ ਆ ਔਰ ਅਸੀਂ ਕਿਸਾਨਾਂ ਦੀ ਫਸਲ ਜਿਹੜੀ ਐਮਐਸਪੀ ਤੋਂ ਹੇਠਾਂ ਨਹੀਂ ਵਿਕਣ ਦੇਣ ਦੀ ਉਹਨਾਂ ਨੇ ਗੱਲ ਕਹੀ ਆ। ਔਰ ਉਹਨਾਂ ਨੇ ਆਪਣੀ ਸਰਕਾਰ ਦੇ ਵਿੱਚ 2014 ਤੋਂ ਲੈ ਕੇ ਅੱਜ ਤੱਕ ਕਿੰਨੀ ਖਰੀਦ ਹੋਈ ਆ, ਕਿੰਨਾ ਪੈਸਾ ਦਿੱਤਾ, ਤੱਥ ਰੱਖੇ ਸਾਡੇ ਸਾਹਮਣੇ ਵਿਸਤਾਰ ਨਾਲ। ਜਦੋਂ ਕਿਸਾਨ ਆਗੂਆਂ ਦੀ ਵਾਰੀ ਆਈ ਆ, ਅਸੀਂ ਉਹਨਾਂ ਨੂੰ ਸਪਸ਼ਟ ਕੀਤਾ ਵੀ 2004 ਤੋਂ ਲੈ ਕੇ 2014 ਤੱਕ ਜਿਹੜੇ ਫਸਲਾਂ ਦੇ ਰੇਟ ਵਧੇ ਆ, ਉਹਨਾਂ ਦੀ ਪਰਸੈਂਟੇਜ 100% ਬਣਦੀ ਹੈਗੀ ਆ। ਔਰ ਜਿਹੜੇ ਮੋਦੀ ਸਰਕਾਰ ਦੇ ਆਇਆਂ ਫਸਲਾਂ ਦੇ ਰੇਟ ਵਧੇ ਆ, ਉਹ 56-57% ਬਣਦੇ ਹੈਗੇ ਆ। ਦੂਜੇ ਬੰਨੇ ਅਸੀਂ ਕਿਹਾ ਤੁਸੀਂ ਇਹਦਾ ਦਾਅਵਾ ਤੇ ਕਰਦੇ ਹੋ, ਪਰ ਇਹਨਾਂ 10-11 ਸਾਲਾਂ ਵਿੱਚ 59% ਮਹਿੰਗਾਈ ਵੀ ਵਧੀ ਹੈਗੀ ਆ, ਤੋ ਕਿਸਾਨਾਂ ਨੂੰ ਕੋਈ ਇਹਦਾ ਕੋਈ ਬਹੁਤਾ ਲਾਭ ਨਹੀਂ ਹੋਇਆ ਹੈਗਾ। ਇਹ ਤੋਂ ਅਗਾਂਹ ਅਸੀਂ ਇੱਕ ਤੱਥ ਰੱਖਿਆ ਮੱਧ ਪ੍ਰਦੇਸ਼ ਦਾ ਵੀ ਮੱਧ ਪ੍ਰਦੇਸ਼ ਦੀ ਸਟੇਟ ਸਰਕਾਰ 6000 ਸੋਇਆਬੀਨ ਦਾ ਲਾਗਤ ਖਰਚਾ ਕਹਿੰਦੀ ਆ, ਕੇਂਦਰ ਨੂੰ ਚਿੱਠੀ ਲਿਖਦੀ ਆ ਵੀ 40% ਜਿਹੜੀ ਫਸਲ ਆ ਸੋਇਆਬੀਨ ਦੀ ਖਰੀਦੀ ਜਾਵੇ, ਪਰ ਕੇਂਦਰ ਉਹਨਾਂ ਦੇ ਕਹਿਣ ਮੁਤਾਬਕ ਪਹਿਲੋਂ 20 ਸੀ, ਉਹ ਕਹਿੰਦੇ ਅਸੀਂ 25% ਖਰੀਦੀ ਆ। ਜੇਕਰ ਉਹਨਾਂ ਦੀਆਂ ਸਾਰੀਆਂ ਸਕੀਮਾਂ ਜਾਂ ਅਸੀਂ ਕਿਹਾ ਤੁਹਾਡੇ ਦਾਅਵੇ ਠੀਕ ਹੋਣ, ਪਰ ਅੰਦੋਲਨ ਕਰਨ ਦੀ ਕੀ ਲੋੜ ਹੈਗੀ ਆ ਜੇ ਫਸਲ ਐਮਐਸਪੀ ਤੇ ਵਿਕਦੀ ਰਹੇ ਤਾਂ। ਉਹਨਾਂ ਨੇ ਇਹ ਵੀ ਕਿਹਾ ਵੀ ਜ਼ਿਆਦਾਤਰ ਫਸਲਾਂ ਐਮਐਸਪੀ ਤੋਂ ਉੱਤੇ ਉੱਤੇ ਵਿਕ ਰਹੀਆਂ ਵਾ। ਅਸੀਂ ਕਿਹਾ ਵੀ ਸਾਡੀ ਗੱਲ ਤਾਂ ਠੀਕ ਹੋ ਰਹੀ ਆ, ਜੇ ਤੁਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਦਿਓ, ਫਿਰ ਤੁਹਾਡੇ ਮੁਤਾਬਕ ਜ਼ਿਆਦਾ ਫਸਲਾਂ ਤਾਂ ਐਮਐਸਪੀ ਤੋਂ ਉੱਪਰ ਵਿਕ ਰਹੀਆਂ ਨੇ, ਫਿਰ ਰੌਲਾ ਕੋਈ ਨਹੀਂ ਹੈਗਾ। ਇਹ ਤੁਹਾਡੀ will power ਦਾ ਸਵਾਲ, ਇੱਛਾ ਸ਼ਕਤੀ ਦਾ ਸਵਾਲ ਆ। ਅਸੀਂ ਜਿਹੜੀ ਕਮੇਟੀ ਕਹਿੰਦੇ ਸੀ ਵੀ ਕਮੇਟੀ ਜਿਹੜੀ ਅਸੀਂ ਬਣਾਈ ਆ, ਉਹਦੇ ਨਾਲ ਗੱਲ ਕਰ ਲਓ, ਤੱਥ ਰੱਖ ਲਓ। ਠੀਕ ਹੈ ਜੀ, ਅਸੀਂ ਕਿਹਾ ਕੋਈ ਕਮੇਟੀ ਕਮਾਟੀ ਬਾਈ, ਦੋਵੇਂ ਫੋਰਮ ਨਹੀਂ ਵਿਸ਼ਵਾਸ ਰੱਖਦੇ ਵੀ ਕਮੇਟੀਆਂ ਮਸਲਿਆਂ ਦਾ ਹੱਲ ਕਰਨਗੀਆਂ। ਅਸੀਂ ਸਮਝਦੇ ਭਾਰਤ ਸਰਕਾਰ ਇੱਛਾ ਸ਼ਕਤੀ ਦਿਖਾਵੇ ਤੇ ਮਸਲਿਆਂ ਦਾ ਹੱਲ ਹੋਵੇ। ਤੋ ਜਿਹੜੇ ਅਸੀਂ ਆਰਗੂ ਕੀਤੇ ਉਹਨਾਂ ਨਾਲ, ਸਾਡੀਆਂ ਗੱਲਾਂ ਦਾ ਜਵਾਬ ਕੇਂਦਰ ਸਰਕਾਰ ਦੇ ਮੰਤਰੀਆਂ ਕੋਲ ਨਹੀਂ ਸੀ। ਉਹਨਾਂ ਨੇ ਕਿਹਾ ਵੀ ਜਿਹੜੇ ਤੱਥ ਤੁਸੀਂ ਰੱਖੇ, ਜਿਵੇਂ ਪੰਨੂ ਨੇ ਕਿਹਾ, ਅਸੀਂ ਇਹਨਾਂ ਨੂੰ ਨਕਾਰਦੇ ਨਹੀਂ ਹੈਗੇ, ਸਾਨੂੰ ਥੋੜੇ ਡਿਟੇਲ 'ਚ ਲਿਖ ਕੇ ਦੇ ਦਿਓ, ਇਹ ਅਸੀਂ ਵੇਖ ਲੈਨੇ ਆ। ਔਰ ਇਹ ਤੋਂ ਗਾਹਾਂ ਅਸੀਂ ਦੋਵਾਂ ਫੋਰਮਾਂ ਨੇ ਕਿਹਾ ਵੀ ਜਿਹੜੀ ਮੀਟਿੰਗ ਦਾ ਸਥਾਨ ਆ, ਉਹ ਨਈ ਦਿੱਲੀ ਹੋਣਾ ਚਾਹੀਦਾ ਵਾ। ਠੀਕ ਆ, ਉੱਤੇ ਕਲੀਅਰ ਕਰਨਗੇ। 22 ਤਰੀਕ ਦੀ ਮੀਟਿੰਗ ਆ। ਜੇ ਕੇਂਦਰ ਗੱਲਬਾਤ ਕਰਨਾ ਚਾਹੁੰਦਾ ਵਾ ਤੇ ਦੋ ਫੋਰਮ ਜਾਂ ਕਿਸਾਨਾਂ ਦੇ ਲੀਡਰ ਇਹ ਨਹੀਂ ਚਾਹੁਣਗੇ ਵੀ ਅਸੀਂ ਆਪਣੇ ਵੱਲੋਂ ਗੱਲਬਾਤ ਤੋਂ ਭੱਜਦੇ ਹੈਗੇ ਆ। ਅਸੀਂ ਗੱਲਬਾਤ ਲਈ ਤਿਆਰ ਆ। ਜੇ ਗੱਲਬਾਤ ਨਾਲ ਕੋਈ ਰਾਹ ਨਿਕਲਦਾ ਹੈਗਾ ਵਾ ਤਾਂ ਇਹ ਚੰਗੀ ਗੱਲ ਆ। ਔਰ ਇਹ ਇਸ ਆਸ ਨਾਲ 22 ਦੀ ਮੀਟਿੰਗ 'ਚ ਜਾਵਾਂਗੇ ਵੀ ਕੇਂਦਰ, ਅਸੀਂ ਤੁਹਾਡੇ ਮਾਧਿਅਮ ਨਾਲ ਕਹਿੰਦੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ, ਗ੍ਰਹਿ ਮੰਤਰੀ ਜੀ ਨੂੰ ਵੀ ਮਸਲੇ ਤਾਂ ਬਾਈ ਜੀ ਤੁਸੀਂ ਹੱਲ ਕਰਨੇ ਆ, ਔਰ ਤੁਸੀਂ ਜ਼ਰੂਰ ਜਿਹੜਾ ਅਗਲੀ ਮੀਟਿੰਗ ਹੋਵੇ, ਇਸ ਆਸ ਨਾਲ ਅਸੀਂ ਜਾਈਏ ਵੀ ਕਿਸਾਨਾਂ ਦੇ ਮਸਲਿਆਂ ਦਾ ਹੱਲ ਹੋਵੇ। ਅਸੀਂ ਅੱਜ ਜੋ ਜਿਵੇਂ ਕਿਸਾਨ ਸਾਡੇ ਅੰਦੋਲਨਾਂ 'ਚ ਸ਼ਹੀਦ ਹੋਏ ਆ, ਜਿਵੇਂ ਜਥਿਆਂ ਦੇ ਰੂਪ ਵਿੱਚ ਕਿਸਾਨ ਅੱਗੇ 45 ਜ਼ਖਮੀ, ਪਹਿਲੇ ਮਾਹੌਲ ਦੇ ਵਿੱਚ 433 ਕਿਸਾਨ ਜ਼ਖਮੀ, ਅੱਖਾਂ ਗਈਆਂ ਵਾ, ਸਾਡਾ ਸ਼ਹੀਦ ਸ਼ੁਭਕਰਨ ਸਿੰਘ ਸ਼ਹੀਦ ਹੋਇਆ ਵਾ। ਇਹ ਸਾਰੀਆਂ ਗੱਲਾਂ ਔਰ ਜੋ ਸਾਨੂੰ ਸੰਤਾਪ ਭੋਗਣਾ ਪਿਆ, ਉਹਦੇ ਕਰਕੇ ਅਸੀਂ ਫੈਸਲਾ ਕਰਕੇ ਗਏ ਸੀ ਵੀ ਤੁਹਾਡਾ ਚਾਹ ਪਾਣੀ ਤੇ ਪ੍ਰਸ਼ਾਦਾ ਨਹੀਂ ਛਕਾਂਗੇ। ਇਸ ਕਰਕੇ ਅਸੀਂ ਆਪਣਾ ਪ੍ਰਸ਼ਾਦਾ ਮੰਗਾਇਆ ਸੀਗਾ ਔਰ ਉਹ ਛਕਿਆ ਹੈਗਾ ਵਾ। ਅਸੀਂ ਰੋਸ ਜ਼ਾਹਰ ਕੀਤਾ ਉਹਨਾਂ ਸਾਹਮਣੇ। ਔਰ ਇਹ ਤੋਂ ਗਾਹਾਂ ਆਉਣ ਵਾਲੇ ਸਮੇਂ ਵਿੱਚ 21 ਨੂੰ।